ਮੈਂ ਤੇ ਮੇਰਾ ਦੋਸਤ ਲੱਗੇ ਆ ਸਤਲੁਜ ਵਾਲੀ ਸਾਈਡ ਜਾਣ ਨੂੰ। ਤਾਂ ਲੋਕੇਸ਼ਨ ਦੇਖੋ ਤੁਸੀਂ ਕਿੱਦਾਂ ਦੀ ਆ, ਇੱਦਾਂ ਦੇ ਆ ਝੁੱਗੀਆਂ ਬਣੀਆਂ ਹੋਈਆਂ ਨੇ ਬਹੁਤ ਜ਼ਿਆਦਾ, ਇੱਕ ਨਹੀਂ ਹੈਗੀ, ਬਹੁਤ ਜ਼ਿਆਦਾ ਨੇ। ਪਰਲੀ ਸਾਈਡ ਉਹ ਬੰਨੇ ਦੇ ਉੱਤੇ ਬਹੁਤ ਜ਼ਿਆਦਾ ਨੇ। ਹੁਣ ਬੰਨੇ ਤੋਂ ਅਸੀਂ ਪਾਰ ਆ ਗਏ ਹਾਂ। ਆਹ ਦੇਖੋ ਵੀਰੇ ਕਿੱਦਾਂ ਦੀ ਹੈ ਲੋਕੇਸ਼ਨ। ਤੇ ਉਹ ਪਰਲੀ ਸਾਈਡ ਤੁਸੀਂ ਦੇਖ ਰਹੇ ਹੋ ਦਰਿਆ ਏ ਸਾਰਾ, ਕੋਲ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ। ਤੇ ਆਹ ਖੇਤਾਂ ਵਿੱਚ ਦੀ ਜਾ ਰਹੇ ਹਾਂ ਅਸੀਂ ਬਾਈ। ਇੱਥੇ ਜਿੰਨੀ ਵੀ ਆ ਜ਼ਮੀਨ ਆ, ਇੱਥੇ ਨਾ ਪਾਣੀ ਵੀ ਆ ਜਾਂਦਾ ਹਨਾ ਬਾਈ?
ਸਤਲੁਜ ਦਰਿਆ 'ਚ ਆ ਜਾਂਦੀ ਹੈ।
ਹਾਂ, ਦਰਿਆ ਦੇ ਵਿੱਚ ਹੀ ਆ ਹਨਾ, ਦਰਿਆ ਦੇ
ਇਹ ਸਤਲੁਜ ਦਰਿਆ ਦੇ ਵਿੱਚ ਆ, ਜੇ ਪਾਣੀ ਆ ਜੇ ਦਸ ਫੁੱਟ ਪਾਣੀ ਚੜ੍ਹ ਜਾਂਦਾ ਉਰੇ।
ਅੱਛਾ, ਤੇ ਐਤਕੀ ਕਿੰਨੇ ਕਿੱਲੇ ਖਰਾਬ ਹੋਏ ਨੇ ਜਿਹੜੇ ਪਾਣੀ ਆਇਆ?
ਦਸ ਫੁੱਟ ਪਾਣੀ। ਐਤਕੀ ਅੱਗੇ ਪੁਲ ਤੋਂ ਅੱਗੇ ਹੋ ਗਏ ਦਸ ਕਿੱਲੇ ਖਰਾਬ ਹੋ ਗਏ।
ਦਸ ਕਿੱਲੇ। ਇੱਕ ਬਾਈ ਦੇ ਪੰਜਾਹ ਕਹਿੰਦਾ ਸੀ ਹਨਾ ਉਹ।
ਚਾਰ ਤਿੰਨ ਕਿੱਲੇ ਤਾਂ ਇਹਨਾਂ ਦੇ ਰੁੜ ਗਏ।
ਤਿੰਨ ਇਹਨਾਂ ਦੇ, ਚਾਰ
ਹਾਂ ਚਾਰ, ਹਾਂ ਤਿੰਨ ਤੋਂ ਚਾਰ ਇਹਨਾਂ ਦੇ ਰੁੜ ਗਏ।
ਚਾਰ ਇਹਨਾਂ ਦੇ, ਇੱਕ ਰਹਿ ਗਿਆ।
ਹਾਂ, ਇੱਧਰੋਂ ਚੱਲ ਰਿਹਾ ਮੋਟਰ, ਸੋਲਰ ਲੱਗਿਆ ਹੋਇਆ ਨਾਲੇ ਮੋਟਰ ਤੇ ਪੈਨਲ ਲੱਗੇ ਹੋਏ ਨੇ,
ਹਾਂ, ਇੱਥੇ ਮੋਟਰਾਂ ਦੇ ਸੋਲਰ ਲੱਗੇ ਹੋਏ ਨੇ, ਕਿਉਂਕਿ ਲਾਈਟ ਲੂਟ ਦਾ ਹੈ ਨਹੀਂ, ਸੋਲਰ ਪੈਨਲ ਲੱਗੇ ਹੋਏ ਨੇ।
ਸਾਰੇ ਕਿਤੇ ਸੋਲਰ ਪੈਨਲ ਲੱਗੇ।
ਹਾਂ, ਆਹ ਦੇਖੋ ਬਈ, ਇੱਧਰੋਂ ਦਿਖਾਉਣਾ ਤੁਹਾਨੂੰ ਝੁੱਗੀਆਂ ਜਿਹੜੀਆਂ ਦੂਰੋਂ ਦਿਖਾ ਰਿਹਾ ਸੀ। ਆਹ ਦੇਖੋ, ਆਹ ਨੇ ਉਹ ਝੁੱਗੀਆਂ ਜਿਹੜੀਆਂ ਵੀ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ। ਉਹ ਦੇਖੋ ਕਿੱਥੇ ਤੱਕ ਨੇ ਹਨਾ।
ਹੂੰ।
ਉਹ ਜਾ ਰਿਹਾ ਟਰੈਕਟਰ ਜਾ ਰਿਹਾ ਇੱਥੇ ਬੰਨੇ ਤੇ।
ਇਹ ਬੰਨ ਹੈਗਾ, ਇੱਥੋਂ ਬੰਨ ਅੱਗੇ ਪਾਣੀ ਪਾਰ ਨਹੀਂ ਜਾਂਦਾ।
ਹੂੰ, ਇੱਥੋਂ ਪਾਣੀ ਬਾਹਰ ਨਹੀਂ ਆਉਂਦਾ, ਇਹ ਉੱਚੀ ਜਗ੍ਹਾ ਤੇ ਆ ਹਲੇ।
ਇਹ ਉੱਚੀ ਜਗ੍ਹਾ ਤੇ ਆ।
ਇਹ ਆ ਆਹ ਫਿਰਦੇ ਅਸੀਂ ਦਰਿਆ ਦੇ ਵਿੱਚ ਹੀ ਆ ਹਲੇ, ਇੱਥੇ ਸੁੱਕਾ, ਇੱਥੇ ਜ਼ਮੀਨਾਂ ਨੇ, ਖੇਤ ਨੇ ਦਰਿਆ ਦੀਆਂ। ਤੇ ਆਹ ਮੋਟਰ ਆ, ਉਹ ਪਰਾਂ ਦੇਖੋ ਤੁਸੀਂ ਸਫੈਦੇ ਹਨਾ, ਬਹੁਤ ਦੂਰ ਤੱਕ ਨੇ ਉਹ। ਇਹ ਅੱਗੇ ਜਾ ਰਹੇ ਹਾਂ ਖੇਤਾਂ 'ਚ ਤੁਰੇ, ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਵੀਰੇ, ਪਹਿਲਾਂ ਇਹੋ ਜਿਹੇ ਹੁੰਦੇ ਸੀ ਇੰਜਣ ਹਨਾ, ਨਹੀਂ? ਆਹ ਦੇਖ, ਤੇ
ਪਾਣੀ ਕੱਢਦਾ ਥੱਲੋਂ।
ਪਾਣੀ, ਇਹਦਾ ਪਾਣੀ ਦਾ ਲੈਵਲ ਵੀ ਕਹਿੰਦੇ ਵੀ ਇੱਕ ਸੌ ਵੀਹ ਇੱਕ ਸੌ ਤੀਹ ਆ।
ਪਾਣੀ ਦੇ ਇੱਥੇ ਲੈਵਲ ਘੱਟੋ ਘੱਟ, ਨਾ ਨਾ, ਪਾਣੀ ਦਾ ਲੈਵਲ ਇੱਥੇ ਹੈਗਾ ਇੱਕ ਸੌ ਵੀਹ ਤੀਹ ਨਹੀਂ ਹੈਗਾ, ਡੂੰਘਾ ਜਿੰਨਾ ਮਰਜ਼ੀ ਕਰ ਲਓ।
ਹਾਂ ਹਾਂ,
ਤੇ ਆਪਣਾ ਚਾਲੀ ਪੰਤਾਲੀ ਫੁੱਟ ਤੋਂ ਪਾਣੀ ਸਟਾਰਟ ਆ।
ਚਾਲੀ ਪੰਤਾਲੀ ਫੁੱਟ ਤੋਂ, ਕਿਆ ਬਾਤ ਹੈ।
ਹਾਂ
ਅੱਛਾ, ਉਹਨਾਂ ਨੇ ਇੱਕ ਸੌ ਵੀਹ ਦਾ ਕਰਾਇਆ ਸੀ ਜਾਣੀ ਕਿ ਡੂੰਘਾ।
ਆ ਉਹਨਾਂ ਨੇ ਇੱਕ ਸੌ ਵੀਹ ਦਾ ਕਰਾਇਆ ਸੀ। ਉਹ ਅੱਗੇ ਮੋਟਰ ਆ, ਉਹ ਪੈਨਲ ਲੱਗਾ, ਉਹਨਾਂ ਨੇ ਹੀ ਕਰਾਇਆ ਹੈਗਾ, ਚਾਲੀ ਤੋਂ ਪੰਤਾਲੀ ਫੁੱਟ ਆ।
ਇੱਥੋਂ ਦਿਖਦੀ ਨਹੀਂ ਮੋਟਰ, ਉਹ ਮੈਨੂੰ ਲੱਗਦਾ ਲੱਗੇ ਹੋਏ ਨੇ।
ਉਹ ਅੱਗੇ ਆ ਗਈ, ਥੋੜਾ ਜਿਹਾ ਆਹ ਆ ਗਿਆ, ਝਾਂਗ ਜਿਹਾ ਆ ਗਿਆ ਵਿੱਚ, ਇੱਥੇ ਜਿਹਾ ਲੱਗਿਆ ਹੋਇਆ ਤਾਂ ਕਰਕੇ।
ਹਾਂ, ਇੱਕ ਜੇ ਲੱਗੇ ਹੋਏ ਨੇ, ਉਹ ਉਹ ਉਹੀ ਹੈ ਮੈਨੂੰ ਲੱਗਦਾ। ਤੇ ਆ ਗਏ ਹਾਂ ਮੋਟਰ ਤੇ, ਇੱਥੇ ਸੋਲਰ ਲੱਗੇ ਹੋਏ ਨੇ।
ਇਹ ਸਾਰੀ ਸੋਲਰਾਂ ਤੇ ਚੱਲਦੀਆਂ ਨੇ ਮੋਟਰ।
ਸਹੀ ਗੱਲ ਆ। ਚਲੋ ਅੱਗੇ ਵੀ ਦਿਖਾਉਂਦੇ ਆ। ਲਓ ਬਈ, ਆਹ ਦਿਖਣ ਲੱਗ ਗਿਆ ਇੱਥੋਂ ਥੋੜਾ ਥੋੜਾ। ਉਹ ਪਰਲੀ ਸਾਈਡ ਬ੍ਰਿਜ ਆ, ਕੱਲ੍ਹ ਆਪਾਂ ਉੱਥੇ ਫੋਟੋਆਂ ਖਿਚਾਈਆਂ ਸੀ। ਕਿੰਨਾ ਵੱਡਾ, ਮਤਲਬ ਕਿ ਕਿੰਨਾ ਬੜਾ ਪੁਲ ਆ ਹਨਾ, ਉਹ ਤੱਕ ਦਿਖਦਾ ਹੀ ਆ।
ਬਾਬੇ ਇੱਥੋਂ ਵਿੱਚ ਚੱਲਦੇ ਆ ਇਹ।
ਹਾਂ, ਇਹਦੇ ਵਿੱਚ ਚੱਲ ਕੇ ਤੁਹਾਨੂੰ ਦਿਖਾਉਂਦੇ ਆ।
ਉਹ ਚੱਲ।
ਤੇ ਜੋਨੀ ਪਹਿਲਾਂ ਆਇਆ ਇੱਧਰ?
ਹਾਂ ਜੀ, ਆਇਆ ਹੈਗਾ।
ਅੱਛਾ, ਮੈਂ ਪਹਿਲੀ ਵਾਰੀ ਆਇਆ, ਇਹ ਤਾਂ ਬਾਈ ਦੋ ਤਿੰਨ ਵਾਰੀ ਆ ਗਿਆ। ਤੇ ਪ੍ਰੋਜੈਕਟ ਫੜਿਆ ਹੋਇਆ ਸੀ ਬਾਈ ਨੇ। ਤੇ ਦੇਖੋ ਜਾਨਵਰ ਜਨਵਰ ਤਾਂ ਨਹੀਂ।
ਦੇਖੀ ਜਾਊਗੀ ਜਿਹੜਾ ਕੁਛ ਹੋਇਆ।
ਚੱਲ ਦੇਖਦੇ ਹਾਂ।
ਪਾਣੀ ਆ ਯਾਰ ਉਰੇ,
ਓਏ ਹੋਏ ਹੋਏ,
ਘੱਟੋ ਘੱਟ ਦਸ ਗਿਆਰਾਂ ਫੁੱਟ ਪਾਣੀ ਹੋਊਗਾ, ਇਹ ਵੱਧੇ ਹੋਊਗਾ, ਪਰ ਪਾਣੀ ਆ ਉਰੇ।
ਆ ਤਾਂ ਗਏ ਅਸੀਂ ਲਵੇ, ਪਰ ਇੱਥੇ ਜ਼ਮੀਨ ਨਹੀਂ ਹੈਗੀ, ਪਾਣੀ ਓ ਆ। ਤੇ ਆਹ ਦੇਖੋ ਬਈ,
ਉਹ ਅੱਗੇ ਸ਼ਾਇਦ ਹੋ ਸਕਦਾ ਪਾਣੀ ਸੁੱਕਾ ਸੁੱਕਾ ਹੋ ਸਕਦਾ, ਉੱਥੇ ਜਾ ਸਕਦੇ ਸ਼ਾਇਦ।
ਚਲੋ ਗੇੜਾ ਕੱਢੇ ਆਉਣੇ ਆ, ਕਿਉਂਕਿ ਪਿਛਲੀ ਵਾਰ ਪਰਲੀ ਸਾਈਡ ਸੀ ਪਾਣੀ, ਕਹਿੰਦੇ ਇੱਧਰ ਸੁੱਕਾ ਸੀ ਤਾਂ ਤੁਰ ਕੇ ਜਾ ਸਕਦੇ ਸੀ। ਆਹ ਦੇਖੋ, ਇੱਦੋਂ ਥੱਲੇ ਦਾ ਪਾਣੀ ਆ, ਇੱਦੋਂ ਥੱਲੇ ਪਾਣੀ ਆ, ਅਸੀਂ ਗੱਡ ਜਾਂਗੇ ਜੀ ਵਿੱਚ। ਰੇਤਾ ਦੇਖੋ, ਸਭ ਤੋਂ ਸਹੀ ਗੱਲ ਆ ਨਾ, ਰੇਤਾ ਗੱਡ ਜਾਂਗੇ।
ਡੁੱਬ ਜਾਂਗੇ, ਗੱਡ ਜਾਂਗੇ ਨਹੀਂ, ਡੁੱਬ ਜਾਂਗੇ।
ਰੇਤਾ ਨਹੀਂ, ਰੇਤਾ ਉਸ ਹਿਸਾਬ ਦਾ ਨਾ ਇਹ ਜਿਹੜਾ ਆਪਾਂ ਰੇਤਾ ਕੱਢਦੇ ਨੇ ਉਹ ਰੇਤਾ। ਉਹ ਦੇਖੋ ਆ ਗਏ ਸਤਲੁਜ ਦੇ ਨੇੜੇ। ਬਾਕੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਰਲੀ ਸਾਈਡ ਤੋਂ ਥੋੜ੍ਹਾ ਜਿਹਾ ਥੱਲੇ ਜਾਣ ਨੂੰ ਹੋਵੇ ਰਸਤਾ, ਥੱਲੇ ਜਾਈਏ ਅਸੀਂ, ਉੱਥੇ ਜਾਣਾ ਆਹ ਚੀਜ਼ 'ਤੇ, ਠੀਕ ਹੈ। ਚਲੋ ਥੋੜ੍ਹਾ ਜਿਹਾ ਅੱਗੇ ਅਸੀਂ ਰਸਤਾ ਲੱਭਦੇ ਹਾਂ। ਜੋ ਨਹੀਂ ਦੇਖ ਬਾਈ, ਅੱਗੇ ਰਸਤਾ ਦੇਖ। ਓਏ ਆਹ ਦੇਖ, ਜੰਗਲੀ ਸੂਰਾਂ ਦੇ ਪੈਰ ਨੇ ਮੈਨੂੰ ਲੱਗਦਾ
ਹੂੰ।
ਇਹ। ਇੱਥੇ ਜੰਗਲੀ ਸੂਰ ਕਹਿੰਦੇ ਬਹੁਤ ਆਉਂਦੇ ਹੁੰਦੇ ਨੇ।
ਆ ਦੇ, ਆ ਦੇ,
ਆਹ ਦੇਖ ਕਿੰਨੇ ਪੈਰ ਨੇ। ਜਾਂ ਫਿਰ ਬੱਕਰੀਆਂ ਬੁੱਕਰੀਆਂ ਵੀ ਹੁੰਦੀਆਂ ਨੇ। ਤੇ ਖੜਕਾ ਜਿਹਾ ਤਾਂ ਹੋ ਰਿਹਾ ਕਿਉਂਕਿ ਇਹੋ ਜਿਹੇ ਤੇ ਉਹ ਦੇਖ ਸਾਹਮਣੇ ਹੈਗਾ ਰਸਤਾ ਲੱਗਦਾ ਮੈਨੂੰ, ਹਨਾ ਜੋਨੀ?
ਉਹ ਝੁੱਗੀ ਪਈ ਹੋਈ ਆ, ਉਹ ਉੱਥੇ ਚੱਲਦੇ ਆ। ਹਾਂ, ਝੁੱਗੀ ਪਈ ਆ ਉੱਥੇ ਚੱਲਦੇ।
ਚੱਲ ਉਹ ਝੁੱਗੀ ਪਾਈ ਹੋਈ ਆ, ਉੱਥੇ ਚੱਲਦੇ ਆ ਆਪਾਂ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਬਾਕੀ ਉੱਥੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕੀ ਆ ਕੀ ਸਿਸਟਮ। ਦੇਖ ਵੀਰੇ, ਅਸੀਂ ਨਾ ਇੱਥੇ ਆ ਗਏ ਆ। ਜੋਨੀ, ਮੈਨੂੰ ਨਹੀਂ ਲੱਗਦਾ ਹਨਾ ਰਸਤਾ ਹੋਊਗਾ ਇੱਥੇ।
ਨਾ, ਹੈ ਨੀ ਗਾ।
ਆਹ ਦੇਖ, ਆਹ ਇੱਕ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ।
ਆਪਾਂ ਨੂੰ ਐ ਸੀ ਵੀ ਚੱਲ ਉੱਧਰ ਜਾਵਾਂਗੇ ਪਰ।
ਹਾਂ, ਆਹ ਜਿਹੜੀ ਚੀਜ਼ ਹੈ ਨਾ, ਦੇਖੋ ਇੱਥੇ ਨਾ ਉਹ ਹੈਗਾ, ਆਹ ਸਾਹਮਣੇ ਝੁੱਗੀ ਆ ਤੇ ਇੱਥੇ ਆ ਬੋਟ ਆ ਜਿਹੜੀ ਤੁਹਾਨੂੰ ਦਿਖ ਰਹੀ ਹੋਊਗੀ ਸ਼ਾਇਦ। ਤੇ ਆਹ ਬੋਟ ਆ ਵੀਰੇ ਦਰਿਆ ਦੇ ਕੰਢੇ, ਦਰਿਆ ਦੇ ਨੇੜੇ, ਦਰਿਆ ਦੇ ਕੰਢੇ ਕੀ ਦਰਿਆ ਦੇ ਵਿੱਚ ਹੀ ਫਿਰਦੇ ਆ, ਕਿਉਂਕਿ ਪਾਣੀ ਉੱਤੇ ਤੱਕ ਆ ਜਾਂਦਾ। ਅਸੀਂ ਘੁੰਮਦੇ ਘੁੰਮਦੇ ਦੇਖ ਰਹੇ ਸੀ ਵੀ ਕੋਈ ਅਜੀਬ ਚੀਜ਼ ਮਿਲੇ, ਪਰ ਇੱਥੇ ਆਪਾਂ ਨੂੰ ਇੱਕੋ ਚੀਜ਼ ਮਿਲੀ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ। ਇਹ ਕੀ ਹੈ ਬਾਈ? ਸੱਪ ਦੀ ਕੰਜ ਹੈ। ਦੇਖਣ 'ਚ ਪਤਾ ਲੱਗ ਰਿਹਾ ਕਿੰਨਾ ਮੋਟਾ ਸੱਪ ਹੈ। ਇੱਥੇ ਹੋਣਗੇ ਉਰੇ ਮੋਟੇ ਮੋਟੇ, ਬਾਈ ਕਹਿੰਦਾ ਇੱਥੇ ਬਹੁਤ ਮੋਟੇ ਸਰਾਲਾਂ ਅਜਗਰ ਹੁੰਦੇ ਨੇ। ਤੇ ਇਹਦੇ ਵਿੱਚ ਮੱਛੀਆਂ ਮੱਛੀਆਂ ਤੁਸੀਂ ਧਿਆਨ ਨਾਲ ਦੇਖੋਗੇ ਲਾਈਨ ਜਿਹੀ ਜਾਂਦੀ ਹੈ। ਆਹ ਦੇਖੋ ਲਾਈਨ ਜਾਂਦੀ ਹੈ। ਇਹ ਅਸਲ ਦੇ ਵਿੱਚ ਉਹਨਾਂ ਨੇ ਜਾਲ ਵਿਛਾ ਰੱਖਿਆ। ਤੇ ਜੇ ਤੁਸੀਂ ਥੋੜ੍ਹਾ ਜਿਹਾ ਦੂਰ ਤੱਕ ਦੇਖੋਗੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ, ਉੱਥੇ ਨਾ ਜੀਸੀਬੀ ਚੱਲ ਰਹੀ ਆ। ਉਹ ਦੇਖੋ ਬਿਲਕੁਲ ਸੈਂਟਰ ਸਕਰੀਨ 'ਤੇ ਜੀਸੀਬੀ ਆ। ਤੇ ਆਹ ਆਪਣਾ ਯਾਰ ਮਿੱਤਰ ਲੱਗਿਆ ਹੋਇਆ ਫੋਨ 'ਤੇ ਗੱਲਾਂ ਕਰਨ, ਠੀਕ ਹੈ। ਤੇ ਆਹ ਇੱਧਰ ਫੇਰ ਜਿੱਧਰੋਂ ਆਪਾਂ ਆਏ ਆ ਉਹ ਜਗ੍ਹਾ ਇਹ। ਇੱਥੇ ਦੇਖਿਆ ਜਾਵੇ ਤਾਂ ਰੇਤਾ ਹੀ ਆ, ਜ਼ਿਆਦਾ ਉਹ ਨਹੀਂ ਹੈਗਾ। ਆਹ ਦੇਖੋ ਰੇਤਾ ਜਿਹੜਾ ਆਪਾਂ ਘਰਾਂ 'ਚ ਵਰਤਦੇ ਹਾਂ ਘਰ ਬਣਾਉਣ ਵੇਲੇ, ਉਹ ਨਿਰਾ ਰੇਤਾ, ਨਿਰੇ ਰੇਤੇ ਦੇ ਉੱਤੇ ਆ ਬੈਠੇ ਨੇ ਸਾਰੇ ਜਣੇ। ਇੰਨਾ ਰੇਤਾ ਹੈ ਨਾ ਦਰਿਆਵਾਂ ਦਾ। ਤੇ ਆਹ ਚੀਜ਼ ਆ ਫਿਰ।
ਤਾਂ ਬਾਈ ਜੀ ਇੱਕ ਚੀਜ਼ ਹੋਰ ਦਿਖਾਨਾ, ਦੇਖੋ ਜਿੱਥੇ ਅਸੀਂ ਖੜ੍ਹੇ ਆ ਨਾ, ਇੱਥੇ ਗਿੱਲਾ ਪਿਆ ਏ, ਜੇ ਤੁਸੀਂ ਧਿਆਨ ਨਾਲ ਦੇਖੋ ਇੱਥੇ ਵੀ ਪਾਣੀ ਸੀਗਾ ਪਹਿਲਾਂ, ਆ ਜਾਂਦਾ ਇੱਥੇ।
ਇੱਥੇ ਪਾਣੀ ਸੀ।
ਯਾਨੀ ਕਿ ਆ ਖੇਤ ਜਿੰਨੇ ਵੀ ਨੇ ਤਬਾਹ ਹੋ ਜਾਂਦੇ ਨੇ। ਪਹਿਲਾਂ ਵੀ ਇਹਨਾਂ ਦੀ ਜੀਰੀ ਜੂਰੀ ਲੱਗੀ, ਸਭ ਖਤਮ ਹੋ ਗਈ। ਅਤੇ ਆ ਇੱਥੇ ਲ- ਇੰਨਾ ਉੱਚਾ ਆ ਜਾਂਦਾ ਸੀ, ਕਿੰਨਾ ਉੱਚੇ ਥਾਂ 'ਤੇ ਖੜ੍ਹੇ ਹਾਂ, ਫਿਰ ਵੀ ਆ ਜਾਂਦਾ। ਹਾਲੇ ਤਾਂ ਸੁੱਕਾ ਪਿਆ ਇਹ ਬਹੁਤ ਜ਼ਿਆਦਾ, ਨਹੀਂ ਤਾਂ ਇਹ ਪੂਰਾ ਭਰ ਕੇ ਚੱਲਦਾ ਗਾ। ਅਤੇ ਆਹ ਚੀਜ਼ ਆ ਵੀਰੇ। ਅਤੇ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ? ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਣਾ। ਜੇ ਕਿਸੇ ਵੀਰ ਨੇ ਪੂਰੀ ਵੀਡੀਓ ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ, ਬਾਏ ਬਾਏ।